ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਜਿੱਥੇ ਨਸ਼ਾ ਤਸਕਰ ਦੇ ਘਰ ਪੀਲਾ ਪੰਜਾ ਚੱਲਿਆ ਹੈ ਤਾਂ ਤਸਵੀਰਾਂ ਜਿਉਂਨੇ ਮੋਕੇ ਦਿਓ ਵੀ ਤੁਹਾਨੂੰ ਸਾਂਝੀ ਕਰਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਪੂਰੇ ਘਰ ਨੂੰ ਟਹਿ ਟਹਿਰੀ ਕਰ ਦਿੱਤਾ ਗਿਆ ਹੈ ਪੂਰੇ ਘਰ ਨੂੰ ਤੋੜ ਦਿੱਤਾ ਗਿਆ ਹੈ ਤਾਂ ਦੱਸਦੀ ਹੈ ਪੰਜਾਬ ਸਰਕਾਰ ਵੱਲੋਂ ਲਗਾਤਾਰ ਹੀ ਨਸ਼ਾ ਤਸਕਰਾਂ ਦੇ ਖਿਲਾਫ ਜੋ ਕਾਰਵਾਈ ਕੀਤੀ ਜਾ ਰਹੀ ਹੈ ਪੀਲਾ ਪੰਜਾ ਚਲਾਇਆ ਜਾ ਰਿਹਾ ਉਸ ਦੇ ਤਹਿਤ ਹੀ ਅੱਜ ਇੱਕ ਹੋਰ ਨਸ਼ਾ ਤਸਕਰ ਦੇ ਘਰ ਪੀਲਾ ਪੰਜਾ ਚੱਲਿਆ ਦੱਸਦੀ ਹੈ ਕਿ ਖਬਰ ਗੁਦਾਸ ਪੁੱਤਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਕਿ ਨਸ਼ਾ ਵੇਚ ਕੇ ਜੋ ਪ੍ਰਾਪਰਟੀ ਬਣ ਤਸਵੀਰਾਂ ਵੇਖ ਸਾਦੇਓ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਵੇਖ ਸਾਦੇਓ ਕਿਸ ਤਰੀਕੇ ਦੇ ਨਾਲ ਪੂਰੇ ਕਰਦੀ ਕੱਲੀ-ਕੱਲੀ ਜੋ ਇੱਟ ਹੈ ਉਸ ਨੂੰ ਲੱਗ ਕਰਕੇ ਤੋੜ ਦਿੱਤੀ ਗਈ ਹੈ ਯੁੱਧ ਨਸ਼ਾ ਵਿਰੁੱਧ ਮਹਿੰਦ ਤਹਿਤੀ ਸਰਕਾਰ ਦੇ ਵੱਲੋਂ ਲਗਾਤਾਰ ਹੀ ਨਸ਼ਾ ਤਸਕਰਾਂ ਦੇ ਘਰ ਇਹ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਉਸ ਦੇ ਤਹਿਤ ਹੀ ਅੱਜ ਇੱਕ ਹੋਰ ਨਸ਼ਾ ਤਸਕਰ ਦਾ ਘੁ ਘਾਰ ਹੈ ਉਸ ਦੇ ਉੱਤੇ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ ਹੈ ਉਹ ਪੂਰੇ ਘਰ ਨੂੰ ਤੋੜ ਦਿੱਤਾ ਗਿਆ ਹੈ ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ ਉਹ ਵੀ ਤੁਹਾਨੂੰ ਸੁਣਾਉਣੇ ਆ ਜਿਹੜਾ ਹੈਗਾ ਸਾਨੂੰ ਡੀਸੀ ਦ ਕੋਟਾ ਵਿਸ਼ੋਸ਼ਟੇਜ ਜਿਹੜੀ ਜਗ੍ਹਾ ਹੈਗੀ ਤੋਂ ਉਹਨਾਂ ਉੱਥੇ ਕਬਜ਼ਾ ਕੀਤਾ ਹੋਇਆ ਹੈ ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ ਉਸੇ ਲੜੀ ਦੇ ਵਿੱਚ ਅਸੀਂ ਜਿਹੜੇ ਚੈੱਕ ਕੀਤਾ ਸੀ ਸਾਨੂੰ ਪਾਇਆ ਗਿਆ ਸੀਗਾ ਕਿ ਜਿਹੜੇ ਇਹਦੇ ਵਿੱਚ ਇੱਕ ਬਲਜਿੰਦਰ ਲਾਲ ਅਲੀਅਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਅਸ ਲੋਚਾ ਤਾਂ ਆ ਦੋਨੋਂ ਜਿਹੜੇ ਬੰਦੇ ਹੈਗੇ ਇਹ ਡਰਗਸਮਗਲਬ ਨੇ ਇਹਨਾਂ ਦੇ ਖਿਲਾਫ ਇੱਕ ਦੇ ਖਿਲਾਫ 10 ਬੱਚੇ ਹੈਗੇ ਦੁੱਧ ਦੇ ਖਿਲਾਫ 12 ਬੱਚੇ ਹੈਗੇ ਤੋਂ ਦੇ ਆ ਰਹੀ ਨੋਟੋਰੀਅਸ ਮਗਲਮ ਤੋਂ ਅਸੀਂ ਉਸੇ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ ਇਹਦੇ ਚ ਲਾਅਨ ਆਰਡਰ ਦੀ ਅੜੀ ਸਥਿਤੀ ਹੈ ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਇੱਥੇ ਡਿਊਟੀ ਮੈਜਿਸਟ੍ਰੇਟ ਵੀ ਅਲੋਂਗ ਵਿਦ ਡੀਐਸਪੀ ਸਾਹਿਬ ਐਸਪੀ ਸਾਹਿਬ ਸਾਰੇ ਇੱਥੇ ਮੌਜੂਦ ਨੇ ਸਰ ਜੇਲਾ ਚ ਬੰਦ ਹੈ ਇਸ ਵਕਤ ਸਾਰੇ ਹਾਂਜੀ ਹਾਂਜੀ ਜੇਲਾ ਚ ਬੰਦ ਰਹੇ ਕਿੰਨੇ ਬੰਦ ਦੇਖੋ ਜੀ ਇਹਨਾਂ ਦਾ ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ ਇਹਨਾਂ ਦੇ ਖਿਲਾਫ ਜਿਹੜੀ ਹੈ ਜ ਜਿਹੜਾ ਕਿ 18 3 ਦੀ ਦਰਜੇਗੀ ਅੰਡਰ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਅਪੀਆ 1 3 ਦੀ ਦਰਜੇਗੀ ਹੁਣੇ ਮਾਰਚ ਦੇ ਮਹੀਨੇ ਚ ਇਹਨਾਂ ਦੇ ਖਿਲਾਫ ਪੱਚੇ ਹੋਏ ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ ਕਿੰਨੇ ਮਕਾਨ ਕਿੰਨੇ ਮਕਾਨ ਇਨੇ ਮਕਾਨ ਤੋੜੇ ਜਾ ਰਹੇ ਨੇ ਸਾਰਾ ਦੇਖੋ ਜੀ ਜਿੱਦਾਂ ਜਿੱਦਾਂ ਸਾਨੂੰ ਮਾਨਯੋਗ ਡੀਸੀ ਸਾਹਿਬ ਵੱਲੋਂ ਬਾਕੀ ਜਿਹੜੇ ਸਿਵਲ ਮੈਚਮੇ ਵੱਲੋਂ ਜੋ ਜੋ ਆਦੇਸ਼ ਆਏਗਾ ਉਸੇ ਸਾਮਨ ਕਾਰਵਾਈ ਕਰਾਂਗੇ ਇਹਦੇ ਲਈ ਬਿ ਡਿਸਟ੍ਰਿਕਟ ਹੈਗੇ ਜਿੱਥੇ ਕਿੱਥੇ ਵੀ ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ ਅਸੀਂ ਉਹਨਾਂ ਤੇ ਵੀ ਬੜੀ ਸ਼ਤਕਾ ਬਾਈ ਕਰਾਂਗੇ ਦੇਖੋ ਜੀ ਦੇਖੋ ਜੀ ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪਾਸ ਤੇ ਆਇਆ ਸੀਗਾ ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ ਕ੍ਰਿਮਨਲ ਬੈਕਗਰਾਉਂਡ ਅਲੋਂਗ ਵਿਦ ਦਾ ਐਨਡੀਪੀਆ ਸੈਕਟਰ ਅਲੋਂਗ ਵਿਦ ਦਾ ਹਿਨਿਅਸ ਕ੍ਰਾਈਮ ਰਿਜਿਸਟਰੀ ਐਫਆਰ ਦੇ ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ ਚ ਬੰਦੇ ਹੈਗੇ ਇਹਦੇ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕਦਮਾ ਹੈ ਜਿਹੜਾ ਇਲੀਗਲਲੀ ਕਰਦਾ ਮੁਕਦਮਾ ਅਸੀਂ ਜੀ ਇਹਦੇ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਸੋਰਸਿੰਗ ਦਾ ਇਨਫੋਰਮੇਸ਼ਨ ਇੰਟੈਲਲਿਜ ਇਟ ਮੀਨਸ ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ ਉਹ ਵੀ ਨਜਾਇਜ਼ ਸੀ ਜੀ ਜੀ ਬਿਲਕੁਲ ਨਜਾਇਜ਼ ਹੈ ਜੀ ਬਾਕੀ ਤਾਂ ਜਿਸ ਜਿਹੜੀ ਜਾਣਕਾਰੀ ਹੈ ਉਹ ਡਿਪਾਰਟਮੈਂਟ ਆਫ ਵਾਟਰ ਸੋਰਸਿੰਗ ਦੇ ਸਕਦੇ ਹੋ